ਆਇਓ ਦੋਸਤੋ, ਦੂਜਾ ਭਾਗ ਸਟਾਰਟ ਕਰਦੇ ਹਾਂ ਆਪਾਂ। ਦੂਸਰੇ ਭਾਗ ਦੀਆਂ ਝੋਟੀਆਂ ਦਿਖਾਉਂਦੇ ਆ। ਆਜੋ ਕੋਈ ਹੋਰ ਦਿਖਾਉਂਦੇ ਆ ਡਬਲ ਝੋਟੀ ਤੁਹਾਨੂੰ ਦੂਜੇ ਭਾਗ 'ਚ। ਆ ਦੋਸਤੋ, ਦੂਜੇ ਭਾਗ 'ਚ ਦਿਖਾਉਂਦੇ ਆ ਤੁਹਾਨੂੰ ਇੱਕ ਜ਼ਬਰਦਸਤ ਜੋੜਾ। ਹਾਂ, ਇੱਧਰ ਨੂੰ ਤੋਰ ਦੇ ਬਾਈ, ਤੇ ਬਾਕੀ ਡਿਟੇਲ ਪੁੱਛਾਂਗੇ ਬਾਈ ਨੂੰ। ਜੋੜਾ ਹੀ ਤੋਰੂਗਾ ਬਾਈ। ਦੋਸਤੋ, ਦੋਨੇ ਕਹਿ ਦਈਏ ਜਿੱਦਾਂ ਜਮਾ ਸਿਰੇ ਵਾਲੀਆਂ ਝੋਟੀਆਂ ਨੇ, ਪੂਰੀਆਂ ਟੌਪ ਦੀਆਂ, ਪੂਰਾ ਜ਼ਬਰਦਸਤ ਜੋੜਾ ਦੋਸਤੋ। ਦੋਨਾਂ ਦੀ ਥਣ ਹਵਾਨੇ ਦੇਖ ਸਕਦੇ ਹੋ, ਪੂਰੇ ਟੌਪ ਦੇ ਨੇ, ਮੋਟੇ ਥਣ ਲੱਗੇ ਨੇ ਦੋਨੇ ਝੋਟੀਆਂ ਦੇ ਪੂਰੀਆਂ, ਆਪਾਂ ਕਹਿ ਦਈਏ ਜਮਾ ਹੀ ਟੌਪ ਕਲਾਸ ਝੋਟੀਆਂ ਨੇ। ਬਾ ਕਮਾਲ ਆ ਬਾਈ। ਆਇਓ ਦੋਸਤੋ, ਡਿਟੇਲ ਆਪਾਂ ਪੁੱਛਦੇ ਹਾਂ ਬਾਈ ਨੂੰ, ਧਨੌਲੇ ਵਾਲੇ ਨੂੰ, ਕੀ ਗੱਲਬਾਤ ਆ, ਕੀ ਕਹਿੰਦਾ, ਕਿਹੜੀ ਝੋਟੀ ਦਾ ਕੀ ਰੇਟ ਆ, ਕਿਹੜੀ ਦਾ ਕੀ ਰੇਟ ਆ। ਇੱਧਰ ਤੋਂ ਥਣ ਦੇਖ ਸਕਦੇ ਹੋ ਝੋਟੀ ਦੇ। ਵਾਹ, ਬੰਨ ਲਾ ਗਿਆ ਨਹੀਂ, ਜਮੀ ਟੌਪ ਕਲਾਸ ਨੇ ਦੋਸਤੋ ਦੋਨੇ, ਜੋੜਾ ਹੀ ਪੂਰਾ ਐਨ ਕਹਿ ਦਈਏ ਹਨਾ ਜਿਵੇਂ ਮੰਡੀ ਦੇ ਵਿੱਚੋਂ ਨਾ ਸਿਰੇ ਦੀਆਂ ਮੱਝਾਂ ਨੇ। ਇੱਧਰ ਤੋਂ ਦੇਖ ਲਓ ਝੋਟੀ ਦਾ ਹਵਾਨਾ ਇਹਦਾ, ਤੇ ਇੱਧਰ ਤੋਂ ਦੇਖ ਸਕਦੇ ਹੋ ਬੈਕ ਤੋਂ। ਤੇ ਬਾਕੀ ਪੁੱਛਦੇ ਹਾਂ ਡਿਟੇਲ ਬਾਈ ਹੋਰਾਂ ਨੂੰ, ਕੀ ਗੱਲਬਾਤ ਆ ਇਹਨਾਂ ਦੀ।
ਹਾਂਜੀ ਵੀਰ ਜੀ, ਬਹੁਤ ਵਧੀਆ ਮੌਜਾਂ ਨੇ।
ਬਾਈ ਜੀ, ਕੀ ਹਾਲ ਹੈ? ਨਾਮ ਦੱਸੋ ਬਾਈ ਜੀ।
ਪੰਮਾ ਜੀ,
ਪੰਮਾ, ਕਿੱਥੇ ਤੋਂ?
ਧਨੌਲਾ ਜੀ।
ਵਪਾਰ ਦਾ ਹੀ ਕੰਮ ਹੈ?
ਹਾਂਜੀ ਵੀਰ ਜੀ।
ਆ ਇੱਕ ਨੰਬਰ ਵਾਲੀ ਝੋਟੀ ਦੱਸੋ ਕੀ ਡਿਟੇਲ ਆ।
ਮੁੱਲ ਜੀ ਇਹਦਾ ਇੱਕ ਅੱਸੀ।
ਹਾਂ ਜੀ, ਇੱਕ ਅੱਸੀ। ਛੱਡੋਗੇ ਕਿੰਨੇ ਦੀ?
ਇਹ ਛੱਡਾਂਗੇ ਜੀ
ਮੰਦੇ ਰਾਮ ਦੇ ਹਿਸਾਬ ਨਾਲ ਹੈਂ, ਦੂਰ ਦੀ ਨਹੀਂ ਦਿੰਦੇ?
ਇੱਕ ਪੈਂਹਠ ਦੀ। ਇੱਕ ਪੈਂਹਠ ਦੀ। ਨਹੀਂ ਹੁੰਦੇ ਜੀ, ਨਹੀਂ ਜੀ।
ਪੱਕੀ ਗੱਲ ਹੈ? ਇਹ ਸੂਣ ਚ ਕਿੰਨੇ ਕੁ ਦਿਨ ਲੈਂਦੀ ਆ?
ਦਸ ਦਿਨ ਵੀਰੇ, ਦਸ ਦਿਨ ਪਏ ਨੇ ਜੀ।
ਹੈਂ, ਕਿੰਨਵੇਂ ਸੂਏ ਸੂਗੀ?
ਤੀਜੇ।
ਤੀਜਾ ਸੂਆ। ਦੂਜੇ ਕਿੰਨਾ ਕੁ ਦੁੱਧ ਕੱਢਿਆ ਨੇ?
ਬਾਈ ਕਿਲੋ।
ਬਾਈ ਕਿਲੋ। ਉਹ ਦੂਜੀ ਜਿਹੜੀ ਦੋ ਨੰਬਰ ਵਾਲੀ ਝੋਟੀ ਆ ਬਾਈ?
ਉਹਦੇ ਵੀ ਪਏ ਨੇ ਦਸ ਦਿਨ ਜੀ।
ਦਸ ਦਿਨ ਉਹਦੇ ਵੀ ਪਏ ਨੇ। ਹਾਂਜੀ। ਉਹਦਾ ਵੀ ਚੰਗਾ ਰਿਕਾਰਡ ਆ?
ਉਹਦੇ ਵਧੀਆ ਰਿਕਾਰਡ ਹੈ ਜੀ।
ਉਹਦਾ ਰੇਟ ਫਿਰ?
ਉਹਦਾ ਹੈਗਾ ਜੀ ਇੱਕ ਪਚਵੰਜਾ।
ਉਹ ਕਿੰਨੇ ਦੀ ਛੱਡੋਗੇ?
ਉਹ ਇੱਕ ਪੰਤਾਲੀ ਦੀ।
ਇੱਕ ਪੰਤਾਲੀ ਦੀ। ਸਵਾ ਦੀ ਨਹੀਂ ਛੱਡਦੇ ਹੈਂ?
ਨਾ ਵੀਰੇ ਨਾ, ਉੱਚੀ ਖਰੀਦ ਆ ਜੀ, ਦੁੱਧ ਵਾਲਾ ਬਾਈ ਜੀ ਥੱਲੇ।
ਉੱਚੀ ਖਰੀਦ ਰੱਖੀ ਆ। ਅੱਛਾ ਅੱਛਾ, ਨੰਬਰ ਬੋਲੋ ਫਿਰ।
ਹਾਂਜੀ। ਚੁਰਾਨਵੇਂ ਛੇ ਉਨਾਹਠ ਗਿਆਰਾਂ ਨੌ ਚੁਰਾਨਵੇਂ।
ਹਾਂਜੀ, ਇੱਕ ਵਾਰੀ ਫਿਰ ਬੋਲੋ।
ਚੁਰਾਨਵੇਂ ਛੇ ਉਨਾਹਠ ਗਿਆਰਾਂ ਨੌ ਚੁਰਾਨਵੇਂ।
ਠੀਕ ਹੈ ਜੀ। ਦੋਸਤੋ, ਆਹ ਤਾਂ ਹੈਗੀ ਇੱਕ ਨੰਬਰ ਵਾਲੀ ਝੋਟੀ, ਇਹਦਾ ਰੇਟ ਦੱਸਿਆ ਬਾਈ ਨੇ, ਕਨਫਿਊਜ਼ ਨਾ ਹੋ ਜਿਓ। ਇੱਧਰ ਤੋਂ ਥਣ ਹਵਾਨਾ ਦਿਖਾਉਣਾ। ਝੋਟੀਆਂ ਬਾਈ ਦੀਆਂ ਦੋਨੇ ਹੀ ਪੂਰੀਆਂ ਡਬਲ ਨੇ, ਬਹੁਤ ਵੱਡੀ ਝੋਟੀ ਆ ਦੋਸਤੋ, ਦੋਨੇ ਹੀ ਗੱਭਣ ਝੋਟੀਆਂ ਨੇ, ਦਸ ਦਸ ਦਿਨ ਲੈਂਦੀਆਂ ਨੇ ਸੂਣ ਚ। ਆਹ ਆ ਗਈ ਦੋਸਤੋ ਦੋ ਨੰਬਰ ਝੋਟੀ ਹੈ, ਇਹਦਾ ਮੂੰਹ ਮੱਥਾ ਦਿਖਾ ਦੇਣਾ ਉਧਰ ਤੋਂ, ਉਸ ਤਰੀਕੇ ਨਾਲ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਦੇਖੀ ਮਾੜਾ, ਆਹ ਇੱਕ ਨੰਬਰ ਵਾਲੀ ਝੋਟੀ ਆ ਦੋਸਤੋ, ਆਹ ਦੋ ਨੰਬਰ ਵਾਲੀ ਝੋਟੀ ਆ। ਇਹਨਾਂ ਦੋਹਾਂ ਦੇ ਰੇਟ ਦੱਸੇ ਨੇ ਬਾਈ ਨੇ, ਤੇ ਬਾਕੀ ਫੋਨ ਤੇ ਕਨਫਰਮ ਕਰ ਲਿਓ ਦੋਸਤੋ। ਸੌਦਾ ਚੱਲ ਪਿਆ ਜਦੋਂ ਬਾਈ ਨਾਲ ਗੱਲਬਾਤ ਉਸ ਹਿਸਾਬ ਨਾਲ ਹੋ ਜੂਗੀ ਤੁਹਾਡੀ ਫਿਰ। ਆ ਜਾਓ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਹੋਰ ਦਿਖਾਉਂਦੇ ਹਾਂ ਕੋਈ ਇਦਾਂ ਦੀ ਇਹ ਵਧੀਆ ਖੂਬਸੂਰਤ ਝੋਟੀ। ਆਜੋ ਦੋਸਤੋ, ਇੱਕ ਝੋਟੀ ਹੋਰ ਦਿਖਾਉਂਦੇ ਆ ਤੁਹਾਨੂੰ। ਗਾਂ ਵਾਂਗੂ ਚੋਣ ਲੱਗ ਰਹੀ ਆ, ਹਵਾਨਾ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ, ਤੇ ਇੱਧਰ ਤੋਂ ਦਿਖਾ ਦੇਣਾ, ਬਾਕੀ ਤੋੜ ਕੇ ਦੇਖਾਂਗੇ। ਬਾਈ ਤੋਰੀ ਖੋਲ ਕੇ ਮਾੜੀ ਜੀ, ਜੋ ਤੁਰੂਗੀ ਦੋਸਤੋ ਉਦੋਂ ਦੇਖ ਲਿਓ ਹਵਾਨਾ ਕਿੱਦਾਂ।
ਉਹ ਤੋਰ ਮੜਾ ਮੈਂ ਕੀ ਹਾਲ ਚਾਲ ਆ? ਤੋਰ ਮੈਂ ਵੀ।
ਹਵਾਨਾ ਦੇਖੋ ਦੋਸਤੋ, ਗਾਵਾਂ ਵਾਂਗੂ ਆ ਪੂਰਾ ਡਬਲ ਝੋਟੀ ਦਾ। ਸਿੰਘ ਸੁੰਗ ਦੇਖ ਸਕਦੇ ਹੋ, ਪੂਰੇ ਕੁੰਡੇ ਨੇ, ਪੂਰੀ ਕਾਇਮ ਆ ਝੋਟੀ ਦੋਸਤੋ, ਪੁੱਠਾ ਬਹੁਤ ਚੌੜਾ। ਤੇ ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਪੁੱਛਦੇ ਹਾਂ। ਬਾਈ ਜੀ ਨਾਮ ਦੱਸੋ ਜੀ।
ਨਰਾਇਣ ਰਾਮ ਹੈ ਜੀ, ਤਪਾ ਮੰਡੀ।
ਤਪਾ ਮੰਡੀ ਤੋਂ ਆਏ। ਕਿੰਨਵੇਂ ਸੂਏ ਸੂਈ ਹੋਈ ਝੋਟੀ?
ਇਹ ਤੀਜੇ ਜੀ।
ਤੀਜੇ ਸੂਏ। ਕਿੰਨੇ ਕੁ ਦਿਨ ਹੋ ਗਏ?
ਸੂਈ ਨੂੰ ਹੋ ਗਏ ਜੀ ਪੰਦਰਾਂ ਵੀਹ ਦਿਨ।
ਦੁੱਧ
ਦੁੱਧ ਹੁਣ ਚੌਦਾਂ ਕਿਲੋ ਹੈ ਜੀ।
ਚੌਦਾਂ ਦੇ ਦੇਗਾ ਤਿਆਰ।
ਹਾਂ ਜੀ।
ਰੇਟ
ਰੇਟ ਇੱਕ ਲੱਖ ਚਾਲੀ ਹਜ਼ਾਰ ਜੀ।
ਇੱਕ ਚਾਲੀ। ਮੰਦੇ ਰਾਮ ਦੇ ਹਿਸਾਬ ਨਾਲ ਦੱਸ ਹੈਂ।
ਮੰਦੇ ਰਾਮ ਨਾਲ ਹੀ ਹੈ ਕੰਮ ਜੀ।
ਤੂੜੀ ਦਾ ਦੇਖ ਲੈ ਕਿੱਥੇ ਵਾਗਾ ਰੇਟ ਹੋਣਾ।
ਝੋਟੀ ਦਾ ਦੇ, ਝੋਟੀ ਦਾ ਦੇ ਕਿੱਡੀ ਹੈ।
ਨਹੀਂ ਝੋਟੀ ਤਾਂ ਬਹੁਤ ਵੱਡੀ ਐ, ਝੋਟੀ 'ਚ ਤਾਂ ਕੋਈ ਕਮੀ ਨਹੀਂ ਤੇਰੀ 'ਚ।
ਜੇ ਕਮੀ ਨਹੀਂ ਹੈਗੀ ਤਾਂ ਹੀ ਮੁੱਲ ਹੈ।
ਹੂੰ ਕਿੰਨੇ ਦੀ ਛੱਡ ਦੇਗਾ ਲਾਸਟ? ਪੂਰੇ ਦੀ ਦੇ ਦੇਗਾ?
ਹਾਂ ਜੈ ਜੀ।
ਨਾ ਨਹੀਂ ਬਈ ਪੂਰੇ
ਪੂਰੇ ਦੀ ਛੱਡ ਦੇਗਾ? ਮਹਿੰਗੀ ਚੱਕ ਰੱਖੀ ਆ ਹੈਂ। ਹੋਰ ਕਿੱਥੇ ਕੁ ਦਿੰਦੀ ਆ ਪੜਤਾ?
ਇੱਕ ਪੰਦਰਾਂ ਦੀ ਦੇ ਦਾਂਗੇ ਬਈ।
ਇੱਕ ਪੰਦਰਾਂ ਦੀ। ਨੰਬਰ ਬੋਲ ਦੇ
ਬਾਨਵੇਂ ਇੱਕ ਸੌ ਉਨਾਸੀ ਛਪੰਜਾ ਛੇ ਸੌ ਉਨੱਤੀ, ਬਾਨਵੇਂ ਇੱਕ ਸੌ ਉਨਾਸੀ ਛਪੰਜਾ ਛੇ ਸੌ ਉਨੱਤੀ।
ਇੱਕ ਵਾਰੀ ਫੇਰ ਬੋਲ ਦੇ।
ਹਾਂ ਭੋਲੇ,
ਤੋੜ ਕੇ ਦਿਖਾ ਦੇ, ਐ ਲੰਬੀ ਤੋੜ ਦੇ, ਐ ਮੋੜ ਦੇ। ਦੋਸਤੋ ਜੋ ਤੁਰੂਗੀ ਝੋਟੀ ਲੰਬੀ ਤਾਂ ਤੁਸੀਂ ਹਵਾਨੇ ਦੀ ਜੱਜਮੈਂਟ ਕਰ ਲਿਓ, ਦੇਖ ਲਿਓ।
ਉੱਥੇ ਆ ਮੈਂ ਕੋਲੇ,
ਤੀਜੇ ਕੁ ਸੂਏ ਝੋਟੀ ਦੱਸਦਾ ਬਾਈ, ਇੱਕ ਪੰਦਰਾਂ ਦਾ ਬਾਈ ਕਹਿੰਦਾ ਫਿਕਸ ਰੇਟ ਹੀ ਆ, ਇੱਕ ਪੰਦਰਾਂ ਦੀ ਛੱਡਣੀ ਆ।
ਮੱਝ ਕੋਲੇ ਆ, ਗਾਂ ਕੋਲੇ।
ਬਾ ਮੋੜ ਲਾ। ਆਇਓ ਦੋਸਤੋ, ਇੱਕ ਝੋਟੀ ਹੋਰ ਦਿਖਾਉਣੇ ਆ ਤੁਹਾਨੂੰ। ਇੱਧਰ ਤੋਂ ਹਵਾਨਾ ਦੇਖ ਸਕਦੇ ਹੋ, ਨਾੜਾਂ ਦੇਖ ਸਕਦੇ ਹੋ, ਪੂਰੀ ਟੌਪ ਕਲਾਸ ਝੋਟੀ ਆ। ਤੇ ਹਵਾਨੇ ਵਾਲੀ ਤਾਂ ਐ ਸਮਝ ਲਓ ਵੀ ਪੰਡੇ ਹੀ ਬੰਨ ਰੱਖੇ ਨੇ, ਬਾਟੀ ਕੱਢ ਰੱਖੇ ਨੇ ਹਵਾਨੇ ਵਾਲੇ। ਇੱਧਰ ਤੋਂ ਦੇਖੋ ਕਿੰਨਾ ਚੌੜਾ ਹਵਾਨਾ ਤੇ ਥਣ ਦੇਖ ਸਕਦੇ ਹੋ। ਇਹਨੂੰ ਤੋੜ ਦੇ, ਲੰਬੀ ਤੋੜ ਦੇ ਮਾੜੀ ਜਿਹੀ, ਤੋੜ ਦੇ, ਤੋੜ ਦੇ, ਕਮਾਲ ਆ, ਕਮਾਲ ਆ। ਹਵਾਨਾ ਝੋਟੀ ਦਾ ਦੋਸਤੋ ਦੇਖਣ ਵਾਲਾ ਤੇ ਥਣ ਦੇਖਣ ਵਾਲਾ ਪੂਰਾ ਕੰਮ ਦਾ ਲੱਗਿਆ, ਮੋਟਾ ਮੁੱਠੀ ਦੀ ਚਬਾਈ ਵਾਲਾ, ਤੇ ਨਾੜਾਂ ਦੇਖ ਸਕਦੇ ਹੋ ਹਵਾਨੇ ਤੇ ਦੋਸਤੋ। ਤੇ ਬਾਕੀ ਜਦੋਂ ਝੋਟੀ ਬੰਨਾਂਗੇ ਉੱਥੇ ਜਾ ਕੇ ਦੇਖ ਲਿਓ।
ਝੋਟੀ ਹੈਗੀ ਦੋਸਤੋ ਪੂਰੀ ਕਮਾਲ ਦੀ ਆ, ਜਮੀ ਠੋਕਮਾ ਹਵਾਨਾ, ਪੂਰਾ ਠੋਸ ਹਵਾਨਾ। ਤੇ ਡਿਟੇਲ ਆਪਾਂ ਬਾਈ ਨੂੰ ਪੁੱਛਦੇ ਹਾਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਨਾਮ ਦੱਸੋ ਕੀ ਹੈ?
ਮੇਰਾ ਨਾਂ ਕਾਕਾ ਹੈ ਬਾਈ,
ਕਾਕਾ। ਕਿਹੜੇ ਪਿੰਡ ਤੋਂ ਆਏ ਹੋ?
ਕੋੜਨਾਬ ਤੋਂ।
ਘੋੜੇ ਨਾਲ ਤੋਂ, ਜ਼ਿਲ੍ਹੇ ਸੰਗਰੂਰ ਤੋਂ ਆਏ ਹੋ।
ਹਾਂਜੀ।
ਸੰਗਰੂਰ ਵਾਲੇ ਤਾਂ ਉਹੀ ਕੱਬੇ ਹੁੰਦੇ ਨੇ।
ਨਾ ਜੀ, ਮੱਝ ਵੀ ਚੰਗੀ ਹੈ, ਚੰਗੀ ਮੱਝ ਹੈ।
ਹੈਂ, ਮੱਝ ਤੇਰੀ ਕਾਬਲੇ ਤਾਰੀਫ ਹੈ ਦੋਸਤੋ। ਕਰਦੇ ਆ ਬਾਈ ਨਾਲ ਗੱਲਬਾਤ। ਇੱਕ ਵਾਰ ਹਵਾਨਾ ਜ਼ਰੂਰ ਦਿਖਾ ਦਾਂ ਮੈਂ, ਇੱਥੋਂ ਬਾਰ-ਬਾਰ ਦਿਖਾਉਣ ਨੂੰ ਜੀ ਕਰਦਾ। ਇਹ ਨਾੜਾਂ ਦੇਖ ਸਕਦੇ ਹੋ ਹਵਾਨੇ ਦੇ ਉੱਤੇ, ਥਣ ਦੇਖ ਸਕਦੇ ਹੋ, ਜਿੱਦਾਂ ਮੰਨ ਲਓ ਵੀ ਜਿੱਦਾਂ ਘੜਕੇ ਲਾਏ ਹੁੰਦੇ ਨੇ ਹਨਾ।
ਹਾਂ ਜੀ, ਬਾਹਲੀ ਚੰਗੀ ਮੱਝ ਹੈ।
ਬਾਈ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਛੇ ਸੱਤ ਦਿਨ ਹੋ ਗਏ ਜੀ।
ਛੇ ਸੱਤ ਦਿਨ। ਕਿੰਨਵੇਂ ਸੂਏ ਹੋਊ ਝੋਟੀ ਇਹ?
ਦੂਜਾ ਸੂਆ।
ਦੂਜਾ ਸੂਆ।
ਹਾਂਜੀ।
ਦੁੱਧ ਕਿੰਨਾ ਕੁ ਤਿਆਰ ਹੋਊਗਾ ਹੁਣ?
ਦੁੱਧ ਹੈਗਾ ਜੀ ਹੁਣ ਅਠਾਰਾਂ ਕਿਲੋ ਤਿਆਰ, ਜਮਾ ਤਿਆਰ ਨਾ, ਅਠਾਰਾਂ।
ਅਠਾਰਾਂ ਜਮੀ ਤਿਆਰ ਆ। ਸੋਲਾਂ ਦੇ ਦੇਂਗਾ? ਅਠਾਰਾਂ ਹੀ ਦੇਵੇਂਗਾ, ਚਾਹੇ ਘਰੋਂ ਆ ਕੇ ਤੋਲ ਲੈ ਕੋਈ।
ਹਾਂਜੀ, ਪੂਰਾ ਅਠਾਰਾਂ। ਹਾਂਜੀ ਹਾਂ।
ਰੇਟ ਕਿੰਨਾ ਕੁ ਕਰਦਾ ਇਹਦਾ?
ਇਸਕਾ ਰੇਟ ਦੋ ਦਸ ਹੈ ਜੀ।
ਦੋ ਦਸ। ਮੰਦੇ ਦੇ ਹਿਸਾਬ ਨਾਲ ਰੇਟ ਸਹੀ ਕਰ, ਤੈਨੂੰ ਪਤਾ ਤੂੜੀ ਦੇ ਭਾਅ ਕੀ ਹੋ ਗਏ।
ਮੰਦ ਮੰਦੇ ਕੇ ਹਿਸਾਬ ਨਾਲ ਹੈ, ਉਹ ਤਾਂ ਝੋਟੀ ਹੋਰ ਵੀ ਤਿੰਨ ਲੱਖ ਦੀ ਝੋਟੀ ਤੀ।
ਅੱਛਾ, ਬਾਕੀ ਦੋਸਤੋ ਇਹ ਏਰੀਏ ਦਾ ਮਾਲ ਆ ਜਿਹੜਾ, ਕਿਉਂਕਿ ਹਰਿਆਣੇ ਦੇ ਨਾਲ ਲੱਗ ਗਿਆ ਏਰੀਆ ਇਹ, ਉਧਰੋਂ ਮੱਝਾਂ ਆਉਂਦੀਆਂ ਨੇ ਤਕਰੀਬਨ, ਦੁੱਧ ਮੱਝਾਂ ਕੱਢਦੀਆਂ ਨੇ ਬਾਈ ਤੁਹਾਡੇ ਏਰੀਏ ਦੀਆਂ ਹਨਾ।
ਹੂੰ। ਹਾਂ ਹਾਂ, ਦੁੱਧ ਉਧਰ ਨਹੀਂ ਕੱਢਦੀਆਂ ਨੇ ਮੱਝਾਂ।
ਕਿੰਨੇ ਕੁ ਦੀ ਛੱਡੋਗੇ ਲਾਸਟ? ਜਮੀ ਜਮੀ ਫਿਕਸ ਰੇਟ ਹੀ ਵੀ ਜੀ ਚੋਂ ਛੋਟ ਸੱਪਾ ਹੀ ਹੋਊਗਾ ਸੌ ਦੋ ਸੌ।
ਜਮੀ ਲਾਸਟ ਇੱਕ ਅੱਸੀ ਦੀ ਦੇ ਦਿਆਂਗੇ।
ਇੱਕ ਅੱਸੀ ਦੀ ਜਮੀ ਲਾਸਟ ਦੇ ਦੋਗੇ।
ਹਾਂ, ਅਠਾਸੀ ਸੱਤ ਸੌ ਪੱਚੀ ਬੱਤੀ ਅੱਠ ਸੌ ਪਚਵੰਜਾ, ਅਠਾਸੀ ਸੱਤ ਸੌ ਪੱਚੀ ਬੱਤੀ ਅੱਠ ਸੌ ਪਚਵੰਜਾ।
ਨੰਬਰ ਬੋਲ ਦਿਓ ਬਾਈ। ਹਾਂਜੀ, ਇੱਕ ਵਾਰੀ ਫਿਰ ਬੋਲੋ। ਹਾਂਜੀ, ਝੋਟੀ ਤੇਰੀ ਇੱਕ ਵਾਰੀ ਹੋਰ ਦਿਖਾ ਯਾਰ ਤੋੜ ਕੇ। ਦੋਸਤੋ ਇੱਧਰ ਤੋਂ ਹਵਾਨਾ ਦੇਖ ਸਕਦੇ ਹੋ, ਨਾੜਾਂ ਦੇਖ ਸਕਦੇ ਹੋ, ਹਵਾਨੇ ਤੇ ਸਾਊ ਦੇਖ ਲਓ ਝੋਟੀ ਕਿੰਨੀ ਆ। ਉਹ ਡਰਦੀ ਆ ਥੋੜਾ ਜਿਹਾ, ਬਾਈ ਨੇ ਰੱਸਾ ਧਰਤਾ ਹੀ ਖੜੀ ਰਹੀ। ਇਹ ਬਾਕੀ ਹਵਾਨੇ ਵਾਲੇ ਤਾਂ ਹਨਾ ਕਰਮ ਵਾਲੀ ਨੇ ਐਨ ਸਿਰਾ ਹੀ ਹਵਾਨਾ ਦੋਸਤੋ, ਪੂਰੇ ਚੌੜੇ ਹਵਾਨੇ ਦੀ ਆ ਤੇ ਥਣ ਦੇਖ ਸਕਦੇ ਹੋ। ਬਾ ਕਮਾਲ ਆ ਬਾਈ ਬੰਦੇ। ਇਹ ਬਾਕੀ ਦੋਸਤੋ ਇਹ ਏਰੀਏ ਦੀਆਂ ਮੱਝਾਂ ਦੁੱਧ ਕੱਢਦੀਆਂ ਨੇ, ਕਿਉਂਕਿ ਹਰਿਆਣੇ ਦੇ ਨਾਲ ਹੀ ਜਾ ਲੱਗਦਾ ਘੋੜੇ ਨਾਲ ਏਰੀਆ ਇਹਨਾਂ ਦਾ। ਬੰਦੇ ਬਾਈ ਬੰਦੇ ਬਸ।
ਚੱਲ ਅਪ ਅਪ ਅਪ।
ਦੋਸਤੋ ਪੂਰੀ ਕਮਾਲ ਦੀ ਝੋਟੀ ਆ। ਇੱਕ ਵਾਰੀ ਹਵਾਨਾ ਤੁਹਾਨੂੰ ਮੈਂ ਫੇਰ ਦਿਖਾਉਣਾ ਇਹਦਾ, ਐਨ ਸਿਰਾ ਹੀ ਆ ਜਿਵੇਂ ਕਹਿ ਦਈਏ ਹਨਾ, ਸਿਰੇ ਵਾਲੀ ਗੱਲਬਾਤ। ਦੋਸਤੋ ਇੱਕ ਝੋਟੀ ਆਹ ਬਾਈ ਕੋਲੇ, ਝੋਟੀਆਂ ਐ ਸਮਝ ਲਓ ਸਾਰੀਆਂ ਚਿੱਬ ਕੱਢ ਹੀ ਨੇ, ਜ਼ਬਰਦਸਤ ਝੋਟੀਆਂ ਨੇ। ਇਹ 'ਚ ਜਾਨ ਜੂਨ ਬਹੁਤ ਆ ਝੋਟੀ 'ਚ, ਕੱਦ ਬਹੁਤ ਆ ਦੋਸਤੋ, ਬੇਲ ਬਹੁਤ ਆ ਝੋਟੀ ਦੀ। ਪੁੱਠੇ ਦੀ ਗੱਲ ਕਰਾਂ ਤਾਂ ਚੜਾਈ ਬਹੁਤ ਜ਼ਿਆਦੇ ਆ। ਕਮਾਲ ਆ ਬਾਈ। ਇਹ ਵੀ ਝੋਟੀ ਦੋਸਤੋ ਪੂਰੀ ਜ਼ਬਰਦਸਤ ਆ। ਤਕਰੀਬਨ ਬਾਈ ਦੀਆਂ ਝੋਟੀਆਂ ਜਿਹੜੀਆਂ ਸਾਰੀਆਂ ਝੋਟੀਆਂ ਲੈ ਕੇ ਆਇਆ ਪੂਰੀਆਂ ਜ਼ਬਰਦਸਤ ਹੀ ਨੇ।
ਬਸ ਥੋੜਾ ਜਿਹਾ ਡਰ ਜਾਂਦਾ ਜਾਨਵਰ ਕਈ ਵਾਰੀ, ਘਰੇਲੂ ਬੰਦੇ ਲਵੋਂ ਆਇਆ ਹੋਇਆ ਹੁੰਦਾ ਦੋਸਤੋ। ਹਵਾਨਾ ਇਹਦਾ ਵੀ ਥੋੜਾ ਜਿਹਾ ਬੰਦ ਹਵਾਨੇ ਦੀ ਆ, ਪਰ ਦੁੱਧ ਵਾਲੀ ਝੋਟੀ ਆ। ਥਣ ਥੁਣ ਦੂਰੀ ਤੇ ਲੱਗੇ ਨੇ ਪੂਰੇ। ਤੇ ਬਾਕੀ ਇਹਦੀ ਡਿਟੇਲ ਵੀ ਆਪਾਂ ਹਨਾ ਬਾਈ ਨੂੰ ਪੁੱਛ ਲਾਂਗੇ। ਤੇ ਬਿਲਕੁਲ ਕੁੰਡੇ ਸਿੰਗਾਂ 'ਚ ਪੂਰੀਆਂ ਸ਼ੌਕੀਨ ਝੋਟੀਆਂ ਨੇ ਦੋਸਤੋ ਬਾਈ ਕੋਲ, ਜਮਾਂ ਹੀ ਸਿਰਾ ਨੇ ਸਾਰੀਆਂ। ਬਾਈ ਇਹ ਕਿੰਨਵੇਂ ਸੂਏ ਸੂਈ ਹੋਈ ਆ?
ਇਹ ਵੀ ਦੂਜੀ ਹੈ ਜੀ।
ਇਹ ਵੀ ਦੂਜੇ ਆ ਬਾਈ, ਦੂਜੀ ਰੱਖਦੇ ਹੋ ਤਕਰੀਬਨ ਜ਼ਿਆਦਾ ਹਨਾ, ਦੂਜੇ ਪਹਿਲੇ।
ਦੂਜੇ ਵਾਲੀ ਦੁੱਧ ਵੱਧ ਕੱਢਦੀ ਹੈ ਜੀ।
ਅੱਛਾ ਜੀ, ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹੂੰ। ਇਹਨੂੰ ਵੀ ਹੋ ਗਏ ਬਾਈ ਦਸ ਕੁ ਦਿਨ ਹੋ ਗਏ।
ਅੱਛਾ, ਇਹ ਥੱਲੇ ਕਿੰਨਾ ਕੁ ਤਿਆਰ ਹੋਊਗਾ ਦੁੱਧ ਹੁਣ?
ਹੁਣ इसके थले पंद्रह किलो दूध तैयार है।
ਪੰਦਰਾਂ ਕਿਲੋ। ਇਹਦਾ ਰੇਟ ਕੀ ਆ?
इसका दो लाख है।
ਇਹ ਕਿੰਨੇ ਦੀ ਛੱਡ ਦੋਗੇ ਲਾਸਟ ਫਿਕਸ ਜਮੀ? ਡੇਢ ਦੀ ਛੱਡ ਦੋ?
नहीं, डेढ़ की नहीं होनी।
ਵੱਧ ਖਰੀਦੀ ਹੋਈ ਆ,
हाँ, या पचहत्तर की दे देंगे, एक पचहत्तर ना।
ਸੱਤਰ ਸੁੱਤਰ ਦੀ ਹੋ ਜੂ। ਇੱਕ ਪਝੱਤਰ ਦੀ।
हाँ, एक पचहत्तर की हो गई।
ਉਸੇ ਨੰਬਰ ਤੇ ਇੱਕ ਵਾਰੀ ਨੰਬਰ ਤੇਰਾ ਫੇਰ ਬੋਲ ਦੇ।
ਅਠਾਸੀ ਸੱਤ ਸੌ ਪੱਚੀ ਬੱਤੀ ਅੱਠ ਸੌ ਪਚਵੰਜਾ।
ਹਾਂਜੀ, ਠੀਕ ਹੈ ਜੀ। ਦੋਸਤੋ ਆਹ ਦੋ ਝੋਟੀਆਂ ਨੇ ਬਾਈ ਕੋਲੇ, ਦੋਹੇ ਨਗੀਨੇ ਨੇ, ਹਰਿਆਣੇ ਏਰੀਏ ਦੀਆਂ ਝੋਟੀਆਂ ਨੇ ਤੇ ਦੁੱਧ ਵਾਲੀਆਂ ਝੋਟੀਆਂ ਨੇ। ਤੇ ਬਾਕੀ ਆਹ ਇੱਕ ਨੰਬਰ ਵਾਲੀ ਝੋਟੀ ਦੇਖ ਲਓ ਦੋਸਤੋ।